ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ, ਤੁਹਾਡਾ ਕੀ ਹਾਲ ਚਾਲ? ਚਲੋ ਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਵਾਲਾਂ ਵਾਸਤੇ ਨਾ ਘਰ ਵਿੱਚ ਨਾ ਤੇਲ ਕਿਸ ਤਰ੍ਹਾਂ ਤਿਆਰ ਕਰ ਸਕਦੇ ਆ ਤੇ ਆਪਣੇ ਵਾਲਾਂ ਨੂੰ ਨਾ ਲੰਬੇ ਕਰਨਾ, ਸੰਘਣੇ ਕਰਨਾ ਤੇ ਉਮਰ ਤੋਂ ਪਹਿਲਾਂ ਆਪਣੇ ਵਾਲ ਚਿੱਟੇ ਹੋ ਜਾਂਦੇ ਨਾ, ਉਹਦੇ ਵਾਸਤੇ ਨਾ ਤੇਲ ਬਹੁਤ ਜ਼ਿਆਦਾ ਨਾ ਇੰਨਾ ਤੇਲ ਜ਼ਿਆਦਾ ਜ਼ਰੂਰੀ ਹੈ ਨਾ। ਜਿਵੇਂ ਬਾਜ਼ਾਰ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਤੇਲ ਆਉਂਦੇ ਨਾ ਕੈਮੀਕਲ ਵਾਲੇ ਨਾ, ਉਹਨਾਂ ਤੋਂ ਬਚੋ ਤੇ ਘਰ ਵਿੱਚ ਨਾ ਤਿਆਰ ਕਰਕੇ ਨਾ ਤੇਲ ਲਾਇਆ ਕਰੋ ਤੇ ਵਾਲ ਆਪਣੇ ਇੰਨੇ ਲੰਬੇ ਹੋ ਜਾਣਗੇ ਨਾ ਤੇ ਮੁਲਾਇਮ ਵੀ ਹੋਣਗੇ ਤੇ ਬਹੁਤ ਜ਼ਿਆਦਾ ਨਾ ਸਿਲਕੀ ਵੀ ਹੋਣਗੇ। ਚਲੋ ਜੀ, ਉਹਦੇ ਵਾਸਤੇ ਆਪਾਂ ਤੁਹਾਨੂੰ ਦੱਸਦੇ ਹਾਂ ਆਪਾਂ ਨੇ ਕਿਹੜਾ ਕਿਹੜਾ ਸਮਾਨ ਲੱਤਾ ਹੈ। ਦੇਖੋ ਜੀ, ਇੱਧਰ ਆਪਣੇ ਕੋਲ ਹੈਗੀ ਹੈ ਨਿੰਮ ਹੈ। ਦੇਖੋ, ਇਸ ਤਰ੍ਹਾਂ ਆਪਾਂ ਨਾ ਨਿੰਮ ਦੀ ਕਟਾਣੀ ਤੋੜ ਲੈਂਦੇ ਹਾਂ ਤੇ ਇੱਧਰ ਆਪਾਂ ਨੇ ਐਲੋਵੇਰਾ ਲੱਤੇ ਆ। ਇਹਨਾਂ ਦੇ ਵਿੱਚੋਂ ਨਾਲੇ ਦਾਲੇ ਦੇ ਛਿਲਕੇ ਨੇ, ਇਹਦੇ ਵਿੱਚੋਂ ਨਾ ਆਪਾਂ ਨਾ ਗੁੱਦ ਕੱਢ ਲਵਾਂਗੇ। ਤੇ ਆਪਣੇ ਕੋਲ ਹੈਗੇ ਨੇ ਮੇਥੇ ਨੇ ਤੇ ਥੋੜੀ ਜਿਹੀ ਹੈਗੀ ਆ ਕਲੌਂਜੀ ਆ। ਤੇ ਹੁਣ ਆਪਾਂ ਨੇ ਕੀ ਕਰਨਾ ਨਾ, ਸਭ ਤੋਂ ਪਹਿਲਾਂ ਆਪਾਂ ਨਿੰਮ ਦੀਆਂ ਪੱਤੀਆਂ ਤੋੜ ਲੈਣੀਆਂ ਤੇ ਇਹਦੇ ਵਿੱਚੋਂ ਆਪਾਂ ਨੇ ਨਾ ਆਲੇ ਦਾਲੇ ਤੇ ਨਾ ਇਸ ਤਰ੍ਹਾਂ ਛਿਲਕੇ ਨੇ, ਇਹਦੇ ਵਿੱਚੋਂ ਆਪਾਂ ਹੁਣ ਗੁੱਦ ਕੱਢ ਲੈਂਦੇ ਆ। ਦੇਖੋ ਜੀ, ਐਲੋਵੇਰਾ ਜੈਲ ਹੁੰਦੀ ਹੈ ਨਾ, ਇਹ ਫੇਸ ਤੇ ਵੀ ਕੰਮ ਆਉਂਦੀ ਹੈ ਬਹੁਤ ਜ਼ਿਆਦਾ ਤੇ ਗਲੋ ਕਰਦਾ ਚਿਹਰਾ ਤੇ ਵਾਲਾਂ ਵਾਸਤੇ ਵੀ ਨਾ ਇਹ ਬਹੁਤ ਵਧੀਆ ਚੀਜ਼ ਹੈ। ਜਿਵੇਂ ਆਪਣੇ ਵਾਲਾਂ ਦੇ ਵਿੱਚ ਇਨਫੈਕਸ਼ਨ ਪੈ ਜਾਂਦੀ ਹੈ ਨਾ, ਉਹਦੇ ਵਾਸਤੇ ਨਾ ਇਹ ਐਲੋਵੇਰਾ ਜੈਲ ਨਾ ਬਹੁਤ ਜ਼ਿਆਦਾ ਕੰਮ ਕਰਦੀ ਆ। ਇੰਨੀ ਦਵਾਈ ਕੰਮ ਨਹੀਂ ਕਰਦੀ ਹੈਗੀ ਜਿੰਨੀ ਇਹ ਨਾ ਐਲੋਵੇਰਾ ਜ਼ਿਆਦਾ ਕੰਮ ਕਰਦਾ ਹੈ। ਚਲੋ ਜੀ, ਹੁਣ ਆਪਾਂ ਇਹਦਾ ਨਾ ਪਹਿਲਾਂ ਵਿੱਚੋਂ ਗੁੱਦ ਕੱਢ ਲੈਂਦੇ ਹਾਂ, ਉਸ ਤੇ ਮਗਰੋਂ ਆਪਾਂ ਤੁਹਾਨੂੰ ਦੱਸਦੇ ਹਾਂ ਅਗਲਾ ਪ੍ਰੋਸੈਸ ਕੀ ਕਰਨਾ ਹੈ। ਕੀ ਕਰਨਾ ਨਾ, ਇਸ ਤਰ੍ਹਾਂ ਚਮਚਾ ਲੈਣਾ, ਚਮਚੇ ਦੇ ਨਾਲ ਨਾ ਇਸ ਤਰ੍ਹਾਂ ਨਾ ਵਿੱਚ ਨਾ ਐਲੋਵੇਰਾ ਦੇ ਨਾ ਇਸ ਤਰ੍ਹਾਂ ਜੈਲ ਕੱਢ ਲੈਣੀ ਆ। ਤੁਸੀਂ ਨਾ ਜਿਹੜੀ ਬਾਜ਼ਾਰਾਂ ਦੇ ਵਿੱਚ ਮਿਲਦੀ ਹੈ ਨਾ, ਉਹ ਨਹੀਂ ਲੈਣੀ ਹੈਗੀ, ਇਹ ਘਰ ਵਾਲੀ ਉਹ ਜੈਲ ਲੈਣੀ ਹੈ। ਪਹਿਲਾਂ ਤੁਸੀਂ ਇਹਨੂੰ ਚੰਗੀ ਤਰ੍ਹਾਂ ਵਾਸ਼ ਕਰ ਲੈਣਾ, ਇਹਦੇ ਉੱਪਰ ਨਾ ਮਿੱਟੀ ਪਈ ਵੀ ਹੁੰਦੀ ਆ ਤੇ ਨਿੰਮ ਦੇ ਪੱਤਿਆਂ ਨੂੰ ਵੀ ਤੁਸੀਂ ਪਹਿਲਾਂ ਚੰਗੀ ਤਰ੍ਹਾਂ ਵਾਸ਼ ਕਰਨਾ। ਦੇਖੋ ਜੀ, ਵਾਲਾਂ ਦੀ ਗਰੋਥ ਨਾ ਬਹੁਤ ਜ਼ਿਆਦਾ ਵਧੂਗੀ। ਇਸ ਕਰਕੇ ਨਾ ਬਹੁਤ ਜ਼ਿਆਦਾ ਭੈਣਾਂ ਦੇ ਕਮੈਂਟ ਆਉਣੇ ਆ, ਦੀਦੀ ਦੋ ਮੂੰਹੇ ਵਾਲ ਹੋਏ ਵੇ ਸਾਡੇ, ਤੁਸੀਂ ਵਾਲਾਂ ਬਾਰੇ ਕਿਉਂ ਨਹੀਂ ਦੱਸਦੇ ਹੈਗੇ? ਚਲੋ ਜੀ, ਇਹ ਸਪੈਸ਼ਲ ਵੀਡੀਓ ਨਾ ਤੁਹਾਡੇ ਲਈ ਉਹ ਮੈਂ ਬਣਾਈ ਆ। ਤੁਸੀਂ ਇਹ ਤੇਲ ਘਰ ਦੇ ਵਿੱਚ ਬਣਾ ਕੇ ਜ਼ਰੂਰ ਰੱਖਿਓ, ਤੁਹਾਡੇ ਵਾਲ ਇੰਨੇ ਜ਼ਿਆਦਾ ਲੰਬੇ ਹੋ ਜਾਣੇ ਨਾ ਤੇ ਬਿਲਕੁਲ ਵੀ ਤੁਹਾਡੇ ਵਾਲ ਝੜੂਗੇ ਨਹੀਂ। ਜਿਹੜਾ ਆਪਣੇ ਕੋਲ ਮੇਥੇ ਤੇ ਕਲੌਂਜੀ ਆ ਨਾ, ਇਹਨਾਂ ਨੂੰ ਆਪਾਂ ਨੇ ਕੱਪ ਦੇ ਵਿੱਚ ਪਾ ਕੇ ਨਾ ਥੋੜਾ ਜਿਹਾ ਦੈੜਾ ਜਿਹਾ ਕਰ ਲੈਣਾ ਹੈ। ਚਲੋ ਜੀ, ਆਪਾਂ ਨੇ ਇਸ ਤਰੀਕੇ ਨਾਲ ਨਾ ਦੈੜਾ ਜਿਹਾ ਕਰ ਲਿਆ, ਇਹਨੂੰ ਕੌਲੀ ਵਿੱਚ ਕੱਢ ਦਿੰਨੇ ਆ। ਦੇਖੋ ਜੀ, ਜਿਹੜੇ ਮੇਥੇ ਹੁੰਦੇ ਆ ਨਾ, ਇਹ ਤਾਂ ਵਾਲਾਂ ਦੀ ਲੰਬਾਈ ਨੂੰ ਵਧਾਉਂਦੇ ਆ, ਜਿਹੜੀ ਕਲੌਂਜੀ ਹੁੰਦੀ ਆ ਇਹ ਵਾਲ ਕਾਲੇ ਕਰਦੀ ਆ। ਇਸ ਕਰਕੇ ਨਾ ਆਪਾਂ ਨੇ ਹੁਣ ਇਹ ਦੈੜਾ ਜਿਹਾ ਕਰਕੇ ਇੱਧਰ ਰੱਖ ਲਿਆ ਹੈ। ਹੁਣ ਆਪਾਂ ਨੇ ਕੱਪ ਦੇ ਵਿੱਚ ਨਾ ਇਹਦੇ ਐਲੋਵੇਰਾ ਦੇ ਵਿੱਚ ਆਪਾਂ ਨੇ ਜੈਲ ਕੱਢੀ ਹੈ ਨਾ, ਹੁਣ ਇਹਨੂੰ ਆਪਾਂ ਇਹਦੇ ਵਿੱਚ ਪਾ ਦਿੰਨੇ ਆ।
ਇਹਨਾਂ ਪੱਤੀਆਂ ਤੋੜ ਲਈਆਂ ਏ, ਦੋ ਤਿੰਨ ਪਾਣੀਆਂ ਦੇ ਵਿੱਚ ਇਹਨਾਂ ਨੂੰ ਆਪਾਂ ਨੇ ਨਾ ਵਾਸ਼ ਕਰ ਲੈਣਾ। ਇਹਨਾਂ ਉੱਪਰ ਨਾ ਬਹੁਤ ਜ਼ਿਆਦਾ ਮਿੱਟੀ ਲੱਗੀ ਹੁੰਦੀ ਆ। ਹੁਣ ਆਪਾਂ ਨੇ ਕੀ ਕਰਨਾ ਨਾ, ਇਹਨੂੰ ਵੀ ਨਾ ਪੱਤੀਆਂ ਨੂੰ ਨਾ ਆਪਾਂ ਨੇ ਕੱਪ ਦੇ ਵਿੱਚ ਪਾ ਦੇਣਾ, ਪਾ ਕੇ ਨਾ ਚੰਗੀ ਤਰ੍ਹਾਂ ਇਹਨੂੰ ਨਾ ਗ੍ਰਾਈਂਡ ਕਰ ਲੈਣਾ। ਇਹ ਨਾ ਪੱਤੀਆਂ ਪਾ ਦਿੱਤੀਆਂ ਤੇ ਥੋੜ੍ਹੀਆਂ ਜਿਹੀਆਂ ਪੱਤੀਆਂ ਆਪਾਂ ਨੇ ਰੱਖ ਲੈਣੀਆਂ ਤੇ ਇਹਨੂੰ ਨਾ ਐਲੋਵੇਰਾ ਦੇ ਵਿੱਚ ਨਾ ਦੋਨੇ ਚੀਜ਼ਾਂ ਨੂੰ ਨਾ ਐਨ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਆਪਾਂ ਨੇ। ਚਲੋ ਜੀ, ਹੁਣ ਆਪਾਂ ਨੇ ਕੀ ਕਰਨਾ ਨਾ, ਇਧਰ ਆਪਾਂ ਨੇ ਨਾ ਕੜਾਹੀ ਧਰ ਦਿੱਤੀ ਆ। ਹੁਣ ਆਪਾਂ ਨੇ ਇਹਦੇ ਵਿੱਚ ਕੀ ਕਰਨਾ, ਨੇੜੇ ਕਰਕੇ ਦਿਖਾਓ। ਹੁਣ ਆਪਾਂ ਨੇ ਇਹਦੇ ਵਿੱਚ ਨਾ ਸਰੋਂ ਦਾ ਤੇਲ ਪਾ ਲੈਣਾ ਹੈ। ਇੰਨਾ ਕੁ ਆਪਾਂ ਨੇ ਪਾ ਲਿਆ ਸਰੋਂ ਦਾ ਤੇਲ। ਜਿੰਨਾ ਕੁ ਆਪਾਂ ਨੇ ਸਰੋਂ ਦਾ ਤੇਲ ਪਾਇਆ ਹੈ, ਉਨਾ ਕੁ ਆਪਾਂ ਨੇ ਪਾ ਲੈਣਾ ਹੈ ਨਾਰੀਅਲ ਦਾ ਤੇਲ। ਇੰਨਾ ਕੁ ਆਪਾਂ ਨੇ ਪਾ ਲਿਆ ਨਾਰੀਅਲ ਦਾ ਤੇਲ। ਹੁਣ ਇਹਨੂੰ ਆਪਾਂ ਨੇ ਕੀ ਕਰਨਾ ਹੈ, ਚੰਗੀ ਤਰ੍ਹਾਂ ਗਰਮ ਕਰ ਲੈਣਾ ਹੈ। ਬਣਾ ਕੇ ਜ਼ਰੂਰ ਘਰ ਵਿੱਚ ਰੱਖਿਓ। ਨਹਾਉਣ ਤੇ ਪਹਿਲਾਂ ਨਾ ਇੱਕ ਘੰਟਾ ਪਹਿਲਾਂ ਤੁਸੀਂ ਲਾਓ, ਵਾਲਾਂ ਦੀਆਂ ਜੜ੍ਹਾਂ ਦੇ ਵਿੱਚ ਨਾ ਚੰਗੀ ਤਰ੍ਹਾਂ ਮਸਾਜ ਕਰੋ ਤੇ ਤੁਹਾਡੇ ਨਾ ਬਿਲਕੁਲ ਵੀ ਵਾਲ ਨਹੀਂ ਝੜਨਗੇ ਤੇ ਐਨ ਲੰਬੇ ਵਾਲ ਹੋਣਗੇ। ਚਲੋ ਜੀ, ਇਹ ਤੇਲ ਆਪਣਾ ਹੁਣ ਹੋ ਗਿਆ ਹੈ ਗਰਮ ਤੇ ਹੁਣ ਆਪਾਂ ਨੇ ਕੀ ਕਰਨਾ ਹੈ, ਚਲੋ ਜੀ, ਹੁਣ ਆਪਣਾ ਤੇਲ ਹੋ ਗਿਆ ਨਾ ਗਰਮ ਤੇ ਹੁਣ ਆਪਾਂ ਨੇ ਵਿੱਚ ਇਹ ਪਾ ਦੇਣਾ ਹੈ ਜਿਹੜਾ ਐਲੋਵੇਰਾ ਤੇ ਆਪਾਂ ਨੇ ਨਿੰਮ ਦਾ ਪੇਸਟ ਬਣਾਇਆ ਤਾ ਨਾ। ਤੇ ਹੁਣ ਆਪਾਂ ਨੇ ਕੀ ਕਰਨਾ, ਵਿੱਚ ਨਾ ਇਹਦੇ ਨਾਲ ਕੜਛੀ ਫੇਰੀ ਜਾਣੀ ਹੈ ਲਗਾਤਾਰ ਨਾ, ਇਹਦੇ ਵਿੱਚ ਕੜਛੀ ਇਸ ਤਰ੍ਹਾਂ ਤੁਸੀਂ ਫੇਰੀ ਜਾਣੀ ਹੈ, ਬਿਲਕੁਲ ਵੀ ਨਾ ਸਾਈਡਾਂ ਤੇ ਜੇ ਵੀ ਲੱਗ ਜਾਂਦਾ ਨਾ, ਇਹ ਸਰਦੀਆਂ ਦੇ ਵਿੱਚ ਜੰਮ ਜਾਂਦਾ ਨਾ ਤੇਲ ਨਾਰੀਅਲ ਦਾ। ਇਹਨੂੰ ਐਨ ਤਰੀਕੇ ਨਾਲ ਤੁਸੀਂ ਐਨ ਗਰਮ ਕਰਨਾ ਹੈ। ਉਸ ਤੇ ਮਗਰੋਂ ਆਪਾਂ ਨੇ ਕੀ ਕਰਨਾ ਹੈ, ਕਲੌਂਜੀ ਦੇ ਜਿਹੜੇ ਮੇਥਿਆਂ ਦਾ ਆਪਾਂ ਨੇ ਇਸ ਤਰ੍ਹਾਂ ਪਾਊਡਰ ਬਣਾਇਆ ਤਾਂ ਉਹਨੂੰ ਵੀ ਆਪਾਂ ਨੇ ਵਿੱਚ ਪਾ ਦੇਣਾ ਹੈ। ਇਹਨੂੰ ਵੀ ਐਨ ਚੰਗੀ ਤਰ੍ਹਾਂ ਆਪਾਂ ਨੇ ਰਿੰਨਣਾ ਹੈ। ਇਹ ਆਪਾਂ ਨੇ ਨਾ ਪੂਰਾ ਐਨ ਪਕਾਉਣਾ ਹੈ ਤੇਲ। ਆਏਂ ਨਹੀਂ ਹੈਗਾ ਵੀ ਤੁਸੀਂ ਇਹਨੂੰ ਨਾ ਮਾੜਾ ਜਿਹਾ ਗਰਮ ਕਰਿਆ, ਗਰਮ ਕਰਕੇ ਬਸ ਤੁਸੀਂ ਉਤਾਰ ਲਿਆ। ਦੇਖੋ ਜੀ, ਇੱਕ ਨਹੀਂ ਕਰਨਾ ਹੈਗਾ, ਇਹਨੂੰ ਪੂਰਾ ਪਕਾਉਣਾ ਹੈ। ਜਿਹੜਾ ਕਲੌਂਜੀ ਤੇ ਮੇਥਿਆਂ ਨਾ ਉਹਦਾ ਨਾ ਪੂਰਾ ਆਪਾਂ ਨੇ ਅਸਰ ਕੱਢਣਾ ਹੈ। ਦੇ ਪੱਤੇ ਨਾ ਸਾਫ਼ ਤੇ ਆਪਾਂ ਨੇ ਰੱਖੇ ਤੇ ਇਹ ਵੀ ਆਪਾਂ ਨੇ ਨਾ ਵਿੱਚ ਪਾ ਦੇਣੇ ਆ। ਇਹ ਵੀ ਐਨ ਆਪਾਂ ਨੇ ਉੱਪਰ ਤੱਕ ਨਾ ਕੜਛੀ ਫੇਰੀ ਜਾਣੀ ਆ ਤੇ ਐਨ ਰਿੰਨਣੇ ਆ ਇਹ।
ਤੇ ਆਪਣਾ ਤੇਲ ਇੱਕ ਨੰਬਰ ਬਣ ਕੇ ਹੋ ਜਾਣਾ ਤਿਆਰ। ਇਹਨੂੰ ਤੁਸੀਂ ਨਾ ਬਣਾ ਕੇ ਨਾ ਕੰਚ ਦੀ ਡੱਬੀ ਦੇ ਵਿੱਚ ਰੱਖਿਓ। ਜਦੋਂ ਵੀ ਤੁਸੀਂ ਨਹਾਉਣਾ ਹੋਊਗਾ ਨਾ, ਆਪਣੇ ਵਾਲਾਂ ਦੀ ਨਾ ਚੰਗੀ ਤਰ੍ਹਾਂ ਮਸਾਜ ਕਰਿਓ। ਜਿਹੜੇ ਮੇਰੇ ਵੀਰ ਭੈਣਾਂ ਦੇ ਨਾ ਵਾਲ ਝੜਦੇ ਨਾ, ਗੰਜਾਪਨ ਹੋ ਜਾਂਦਾ ਏ, ਉਹ ਫਿਰ ਦੇਖਣ ਵਿੱਚ ਵੀ ਨਹੀਂ ਵਧੀਆ ਲੱਗਦੇ। ਅੱਧੇ ਸਿਰ ਦੇ ਵਿੱਚ ਵਾਲ ਹੁੰਦੇ ਆ, ਅੱਧੇ ਵਿੱਚ ਹੁੰਦੇ ਨਹੀਂ ਹੈਗੇ। ਇਸ ਤਰੀਕੇ ਨਾਲ ਨਾ ਜੇ ਤੁਸੀਂ ਆਹ ਤੇਲ ਲਾਉਂਗੇ ਨਾ, ਤੁਹਾਡੇ ਨਾ ਦੁਬਾਰੇ ਤੋਂ ਵਾਲ ਆਉਣੇ ਸ਼ੁਰੂ ਹੋ ਜਾਣੇ ਆ। ਚਲੋ ਜੀ, ਇੱਧਰ ਆਪਣਾ ਤੇਲ ਨਾ ਬਹੁਤ ਵਧੀਆ ਤਰੀਕੇ ਦੇ ਨਾਲ ਨਾ ਬਣ ਰਿਹਾ ਹੈ। ਬਹੁਤ ਵਧੀਆ ਤਰੀਕੇ ਨਾਲ ਆਪਣਾ ਤੇਲ ਤਿਆਰ ਹੋ ਰਿਹਾ ਹੈ। ਇਹਨੂੰ ਨਾ ਪੰਜ ਛੇ ਮਿੰਟ ਆਪਾਂ ਨਾ ਇਸ ਤਰੀਕੇ ਨਾਲ ਨਾ ਗੈਸ ਕਰਿਆ ਹੋਇਆ ਆਪਾਂ ਨੇ ਸਿਮ ਤੇ ਇਸ ਤਰ੍ਹਾਂ ਹੀ ਪਕਾਵਾਂਗੇ। ਜੀ ਆਪਣੇ ਤੇਲ ਦਾ ਨਾ ਹੁਣ ਕਲਰ ਐਨ ਚੇਂਜ ਹੋ ਗਿਆ, ਤੇ ਜਿਹੜੀਆਂ ਆਪਾਂ ਨੇ ਆਹ ਨਿੰਮ ਦੀਆਂ ਪੱਤੀਆਂ ਪਾਈਆਂ ਤੇ ਨਾ, ਇਹ ਵੀ ਦੇਖੋ ਐਨ ਵਿੱਚ ਨਾ ਵਿੱਚੇ ਮਿਕਸ ਹੋ ਗਈਆਂ ਨੇ। ਇਹ ਜਿਹੜੀ ਇਨਫੈਕਸ਼ਨ ਹੁੰਦੀ ਹੈ ਨਾ ਆਪਣੇ ਵਾਲਾਂ ਨੂੰ ਨਾ, ਇਹ ਨਿੰਮ ਨਾ ਬਹੁਤ ਜ਼ਿਆਦਾ ਇਨਫੈਕਸ਼ਨ ਚੱਕਦੀ ਆ। ਵਿੱਚ ਭੈਣਾਂ ਦੇ ਫਿਣਸੀਆਂ ਬਹੁਤ ਹੋਈਆਂ ਵੀ, ਮੈਨੂੰ ਬਹੁਤ ਜ਼ਿਆਦਾ ਰਾਤ ਕਮੈਂਟ ਆਏ ਆ ਵੀਡੀਓ ਦੇ, ਕਹਿੰਦੇ ਦੀਦੀ ਅਸੀਂ ਨਾ ਇਹ ਦਵਾਈਆਂ ਵੀ ਬਹੁਤ ਲੈ ਲਈਆਂ ਏ ਤੇ ਵਾਲਾਂ ਦੇ ਵਿੱਚ ਲਾਈਆਂ ਵੀ ਬਹੁਤ ਆ, ਖਾਧੀਆਂ ਵੀ ਬਹੁਤ ਆ, ਤੇ ਬਿਲਕੁਲ ਵੀ ਫਰਕ ਨਹੀਂ ਪਿਆ ਹੈਗਾ। ਵਰਤ ਕੇ ਦੇਖੋ, ਤੁਹਾਡੇ ਨਾ ਜਿਵੇਂ ਕੋਈ ਸਕਿਨ ਦੀ ਤੁਹਾਨੂੰ ਪ੍ਰੋਬਲਮ ਆ ਨਾ, ਜਿਵੇਂ ਤੁਸੀਂ ਕਹਿੰਦੇ ਆ ਵੀ ਸਾਡੇ ਸਿਰ ਦੇ ਵਿੱਚ ਨਾ ਫਿਣਸੀਆਂ ਹੋਈ ਜਾਂਦੀਆਂ ਚਿੱਟੇ ਮੂੰਹ ਵਾਲੀਆਂ, ਦੱਸਦੀਆਂ ਮੇਰੀਆਂ ਭੈਣਾਂ। ਦੇਖੋ ਜੀ, ਇਹ ਤੇਲ ਨਾਲ ਤੁਹਾਡੇ ਨਾ ਵਾਲ ਵੀ ਠੀਕ ਹੋ ਜਾਣੇ ਆ ਤੇ ਜਿੰਨੀ ਵੀ ਤੁਹਾਨੂੰ ਸਕਿਨ ਦੀ ਪ੍ਰੋਬਲਮ ਆ ਨਾ, ਉਹ ਵੀ ਤੁਹਾਡੀ ਠੀਕ ਹੋ ਜਾਣੀ ਆ। ਇਹ ਹੋ ਗਿਆ ਤਿਆਰ, ਤੇ ਹੁਣ ਆਪਾਂ ਗੈਸ ਕਰ ਦਿੰਦੇ ਬੰਦ, ਤੇ ਇਹਨੂੰ ਨਾ ਹੁਣ ਆਪਾਂ ਨਾ ਠੰਡਾ ਹੋਣ ਵਾਸਤੇ ਧਰਦੇ ਆਂ। ਦੇਖੋ ਆਪਣਾ ਤੇਲ ਨਾ ਬਣਿਆ ਇੱਕ ਨੰਬਰ। ਇਹ ਤੇਲ ਹੈਗਾ ਬਹੁਤ ਇਹ ਨਾ ਗੁਣਕਾਰੀ ਤੇਲ ਹੈ। ਜਿਵੇਂ ਉਮਰ ਤੋਂ ਪਹਿਲਾਂ ਆਪਣੇ ਵਾਲ ਆਉਂਦੇ ਆ ਨਾ, ਚਿੱਟੇ ਆਉਣ ਲੱਗ ਜਾਂਦੇ ਆ ਤੇ ਆਪਾਂ ਨੂੰ ਬਹੁਤ ਜ਼ਿਆਦਾ ਟੈਨਸ਼ਨ ਪੈ ਜਾਂਦੀ ਆ। ਦੇਖੋ ਜੀ, ਉਹ ਨਾ ਆਪਣੇ ਸਰੀਰ ਦੇ ਵਿੱਚ ਨਾ ਘਾਟ ਵਾਧ ਹੁੰਦੀ ਆ, ਆਪਾਂ ਨਾ ਬਹੁਤ ਜ਼ਿਆਦਾ ਟੈਨਸ਼ਨ ਲੱਗ ਜਾਂਦੇ ਕਰਨ, ਦਵਾਈਆਂ ਖਾਣ ਲੱਗ ਜਾਂਦੇ ਆ। ਕੋਈ ਦਵਾਈਆਂ ਖਾਣ ਦੀ ਲੋੜ ਨਹੀਂ ਹੈਗੀ, ਤੁਸੀਂ ਆਹ ਤੇਲ ਲਾਉਣਾ ਸ਼ੁਰੂ ਕਰ ਦਿਓ, ਤੁਹਾਡੇ ਚਿੱਟਿਆਂ ਤੋਂ ਨਾ ਕਾਲੇ ਆਉਣੇ ਸ਼ੁਰੂ ਹੋ ਜਾਣਗੇ। ਇਹ ਤੇਲ ਤੁਸੀਂ ਵਰਤ ਕੇ ਜ਼ਰੂਰ ਦੇਖੋ। ਆਏ ਨਹੀਂ ਹੈਗਾ ਵੀ ਇੱਕ ਦੋ ਦਿਨ ਤੁਸੀਂ ਲਾ ਲਿਆ ਫੇਰ ਛੱਡ ਦਿੱਤਾ, ਇਹਨੂੰ ਨਾ ਤੁਸੀਂ ਲਗਾਤਾਰ ਹੀ ਵਰਤਣਾ। ਜਦੋਂ ਵੀ ਆਪਣਾ ਸਿਰ ਧੋਣਾ ਨਾ, ਧੋਣ ਤੋਂ ਪਹਿਲਾਂ ਨਾ ਇਹ ਤੇਲ ਦੀ ਨਾ ਇਹ ਚੰਗੀ ਤਰ੍ਹਾਂ ਨਾ ਜੜ੍ਹਾਂ ਦੇ ਵਿੱਚ ਮਸਾਜ ਕਰਿਓ। ਇਹਨੂੰ ਹੁਣ ਆਪਾਂ ਠੰਡਾ ਹੋਣ ਦਿੰਦੇ ਆ, ਠੰਡਾ ਹੋਏ ਦੇ ਬਾਅਦ ਨਾ ਫੇਰ ਆਪਾਂ ਤੁਹਾਨੂੰ ਦੱਸਦੇ ਹਾਂ। ਆਪਾਂ ਨੇ ਨਾ ਹੇਠਾਂ ਇੱਕ ਡੋਂਗਾ ਰੱਖ ਲਿਆ ਹੈ ਤੇ ਉੱਪਰ ਰੱਖ ਲਿਆ ਆਪਾਂ ਇੱਕ ਕਾਟਨ ਦਾ ਕੱਪੜਾ, ਤੇ ਹੁਣ ਆਪਾਂ ਤੇਲ ਨੂੰ ਨਾ ਐ ਚੰਗੀ ਤਰ੍ਹਾਂ ਪੁਣ ਲੂੰਗੇ। ਤੁਸੀਂ ਨਾ ਚਾਹ ਪੁਣਨੀ ਨਾਲ ਨਾ ਪੁਣਿਓ, ਇਸ ਤਰ੍ਹਾਂ ਕਾਟਨ ਦੇ ਕੱਪੜੇ ਦੇ ਨਾਲ ਪੁਣਿਓ। ਤੇਲ ਆਪਣਾ ਨਾ ਬਹੁਤ ਵਧੀਆ ਬਣ ਕੇ ਹੋ ਗਿਆ ਤਿਆਰ।
ਦੇਖੋ ਜੀ, ਸਾਡੇ ਘਰ ਤਾਂ ਨਾ ਇਹ ਤੇਲ ਅਸੀਂ ਬਣਾ ਕੇ ਜ਼ਰੂਰ ਰੱਖਦੇ ਹਾਂ। ਰੋਹੀ ਹੋਵੇ, ਸਰਦੀਆਂ ਹੋਵੇ ਤਾਂ ਗਰਮੀਆਂ ਹੋਵੇ, ਸਰਦੀਆਂ ਹੋਵੇ, ਜ਼ਰੂਰ ਬਣਾ ਕੇ ਰੱਖਣਾ। ਨਹਾਉਣ ਤੋਂ ਪਹਿਲਾਂ ਨਾ ਵਾਲਾਂ ਦੀ ਅਸੀਂ ਮਸਾਜ ਜ਼ਰੂਰ ਕਰਦੇ ਹਾਂ, ਤਾਂ ਹੀ ਤਾਂ ਸਾਡੇ ਨਾ ਇੰਨੇ ਇੰਨੇ ਲੰਬੇ ਲੰਬੇ ਵਾਲ ਨੇ। ਤੇ ਭੈਣਾਂ ਨੇ ਤਾਂ ਨਾ ਬਸ ਮੇਰੀ ਉਦਣ ਵੀਡੀਓ ਦੇਖੀ ਆ, ਜਿਹਦੇ ਮੈਨੂੰ ਇੰਨੇ ਜ਼ਿਆਦਾ ਕਮੈਂਟ ਕਰਨੇ ਸ਼ੁਰੂ ਕਰ ਦਿੱਤੇ ਨੇ, ਦੀਦੀ ਸਾਡੇ ਵਾਲ ਕਿਉਂ ਝੜਦੇ ਆ, ਇੰਨੇ ਲੰਬੇ ਕਿਉਂ ਨਹੀਂ ਹੁੰਦੇ ਹੈਗੇ। ਦੇਖੋ ਜੀ, ਵਾਲਾਂ ਦੀ ਗਰੋਥ ਵੀ ਵਧੂਗੀ ਤੇ ਲੰਬੇ ਵੀ ਹੋਣਗੇ ਤੇ ਬਿਲਕੁਲ ਵੀ ਤੁਹਾਡੇ ਵਾਲ ਝੜਨਗੇ ਨਹੀਂ। ਦੇਖੋ ਹੁਣ ਆਪਾਂ ਨੇ ਕੀ ਕਰਨਾ ਨਾ, ਇਹਨੂੰ ਨਾ ਚੰਗੀ ਤਰ੍ਹਾਂ ਨਾ ਦੋ ਚਾਰੇ ਪਾਸੇ ਤੇ ਇਸ ਤਰ੍ਹਾਂ ਫੜ ਕੇ ਨਾ ਇਹਨੂੰ ਐ ਚੰਗੀ ਤਰ੍ਹਾਂ ਨਾ ਘੁੱਟ ਦੇਣਾ। ਜਿੰਨਾ ਵੀ ਵਿੱਚ ਤੇਲ ਆ ਨਾ ਸਾਰਾ ਤੁਸੀਂ ਇਸ ਤਰੀਕੇ ਨਾਲ ਨਾ ਇਹਨੂੰ ਨਿਚੋੜ ਲੈਣਾ। ਤੁਸੀਂ ਇਹਦੇ ਵਿੱਚ ਨਾ ਵਿਟਾਮਿਨ ਈ ਦਾ ਨਾ ਕੈਪਸੂਲ ਵੀ ਪਾ ਸਕਦੇ ਆ, ਜੇ ਤੁਹਾਡੇ ਕੋਲ ਨਹੀਂ ਹੈਗਾ ਤਾਂ ਤੁਸੀਂ ਸਕਿਪ ਵੀ ਕਰ ਸਕਦੇ ਆ, ਬਿਨਾਂ ਕੈਪਸੂਲ ਤੇ ਵੀ ਸਰ ਜਾਣਾ। ਚਲੋ ਜੀ, ਆਪਾਂ ਨੇ ਤੇਲ ਬਣਾ ਲਿਆ। ਹੁਣ ਆਪਾਂ ਨੇ ਕੀ ਕਰਨਾ ਇਹਨੂੰ ਨਾ, ਮੇਰੇ ਹੱਥ ਵੀ ਦੇਖੋ ਕਿਸ ਤਰ੍ਹਾਂ ਲਿਬੜ ਗਏ ਨੇ। ਹੁਣ ਆਪਾਂ ਨੇ ਇੱਕ ਕੰਚ ਦੀ ਡੱਬੀ ਲੈਣੀ ਆ, ਉਹਦੇ ਵਿੱਚ ਆਪਾਂ ਨੇ ਨਾ ਸਟੋਰ ਕਰਕੇ ਰੱਖ ਲੈਣਾ। ਲਿਆ ਮੈਨੂੰ ਰੇਖਾ ਕੰਚ ਦੀ ਡੱਬੀ ਫੜਾ ਦੇ, ਨਾਲੇ ਫੜਾ ਦੇ ਢੱਕਣ। ਦੇਖੋ ਜੀ, ਇੱਕ ਗੱਲ ਦਾ ਨਾ ਤੁਸੀਂ ਬਹੁਤ ਜ਼ਿਆਦਾ ਧਿਆਨ ਰੱਖਣਾ, ਇਹਨੂੰ ਤੇਲ ਨੂੰ ਨਾ ਪਲਾਸਟਿਕ ਦੀ ਡੱਬੀ ਦੇ ਵਿੱਚ ਨਹੀਂ ਸਟੋਰ ਕਰਕੇ ਰੱਖਣਾ ਹੈਗਾ। ਆਪਣੇ ਕੋਲ ਨਾ ਕੰਚ ਦੀ ਉਹ ਡੱਬੀ ਚਾਹੀਦੀ ਹੈ, ਨਾਲੇ ਸੁੱਕੀ ਚਾਹੀਦੀ ਹੈ ਬਿਲਕੁਲ, ਇਹਨੂੰ ਪਾਣੀ ਨਾ ਲੱਗਿਆ ਹੋਵੇ। ਤੁਸੀਂ ਨਾ ਹੁਣ ਇਸ ਤਰੀਕੇ ਨਾਲ ਨਾ ਇਹਨੂੰ ਤੇਲ ਨੂੰ ਨਾ ਵਿੱਚ ਪਾ ਕੇ ਨਾ ਸਟੋਰ ਕਰਕੇ ਰੱਖ ਸਕਦੇ ਆ। ਜਦੋਂ ਵੀ ਤੁਸੀਂ ਨਹਾਉਣਾ ਨਾ, ਨਹਾਉਣ ਤੋਂ ਪਹਿਲਾਂ ਆਪਣੇ ਵਾਲਾਂ ਦੀ ਨਾ ਚੰਗੀ ਤਰ੍ਹਾਂ ਮਸਾਜ ਕਰਿਓ ਤੇ ਬਿਲਕੁਲ ਵੀ ਤੁਹਾਡੇ ਨਾ ਜਿਵੇਂ ਚਿੱਟੇ ਵਾਲ ਆਉਂਦੇ ਨਾ, ਕਾਲੇ ਆਉਣੇ ਸ਼ੁਰੂ ਹੋ ਜਾਣਗੇ। ਵਿੱਚ ਕੋਈ ਇੰਨਾ ਜ਼ਿਆਦਾ ਖਰਚਾ ਨਹੀਂ ਆਉਂਦਾ ਹੈਗਾ, ਘੱਟ ਖਰਚੇ ਵਿੱਚ ਆਪਣਾ ਤੇਲ ਬਣ ਕੇ ਹੋ ਗਿਆ ਤਿਆਰ। ਤੁਸੀਂ ਇਹਨੂੰ ਵਰਤ ਕੇ ਜ਼ਰੂਰ ਦੇਖਿਓ, ਬਹੁਤ ਵਧੀਆ ਰਿਜ਼ਲਟ ਆਊਗਾ। ਚਲੋ ਜੀ, ਇਹ ਮੈਂ ਆਪਣੀਆਂ ਭੈਣਾਂ ਵਾਸਤੇ ਨਾ ਸਪੈਸ਼ਲ ਅੱਜ ਤੇਲ ਬਣਾਇਆ ਹੈ। ਤੁਸੀਂ ਵੀ ਇਸ ਤਰੀਕੇ ਨਾਲ ਆਪਣੇ ਘਰ ਦੇ ਵਿੱਚ ਤੇਲ ਬਣਾ ਕੇ ਨਾ ਜ਼ਰੂਰ ਦੇਖਿਓ ਤੇ ਮੈਨੂੰ ਫਿਰ ਕਮੈਂਟ ਕਰਕੇ ਦੱਸਿਓ। ਤੁਹਾਡੇ ਨਾਲ ਜਦੋਂ ਤੁਸੀਂ ਤੇਲ ਵਰਤਣ ਲੱਗੇ ਨਾ, ਥੋੜੇ ਕੁ ਦਿਨਾਂ ਬਾਅਦ ਤੁਹਾਡੇ ਵਾਲਾਂ ਨੂੰ ਨਾ ਬਹੁਤ ਜ਼ਿਆਦਾ ਫਰਕ ਪੈਣਾ ਸ਼ੁਰੂ ਹੋ ਜਾਣਾ। ਚਾਹੇ ਤੁਹਾਡੇ ਵਾਲਾਂ ਦੇ ਵਿੱਚ ਸਿੱਕਰੀ ਹੋਵੇ, ਚਾਹੇ ਇਨਫੈਕਸ਼ਨ ਹੋਈ ਹੋਵੇ, ਉਹ ਸਾਰੀ ਚਮੜੀ ਦੀ ਸਕਿਨ ਹੁੰਦੀ ਹੈ ਨਾ ਜਿਹੜੀ, ਉਹ ਸਾਰੀ ਠੀਕ ਹੋ ਜਾਣੀ ਆ। ਚਲੋ ਜੀ, ਆਪਾਂ ਵੀਡੀਓ the and ਹੁਣ ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ।